ਚੁੱਲ੍ਹਾ ਨਹੀਂ ਚਾਹੀਦਾ ਬਣਾਇਆ, ਵੇਖ ਚੁੱਲ੍ਹਾ ਬਣਾਇਆ। ਬੇਸਵਾਦਾ ਚੁੱਲ੍ਹਾ, ਮੂਹਰੇ ਮਿੱਟੀ ਲਾ ਵਾਵਾ।
ਹਾਏ, ਆ ਤਾਂ ਕੰਮ ਹੀ ਬੜਾ ਔਖਾ।
ਗੋਲ ਗੋਲ ਪੱਥ ਹੁਣ।
ਲਓ ਜੀ, ਅੱਜ ਮਾਸੀ ਕਹਿੰਦੇ 24 ਘੰਟੇ ਕੰਮ ਕਰਾਉਣਾ। ਲਓ ਜੀ, ਮਿਸਤਰੀ ਸਾਹਿਬ ਪਹੁੰਚ ਚੁੱਕੇ ਆਸਟ੍ਰੇਲੀਆ ਤੋਂ ਤੇ ਚੁੱਲ੍ਹਿਆਂ ਦਾ ਕੰਮ ਸ਼ੁਰੂ ਕੀਤਾ ਇਹਨਾਂ।
ਜ਼ੋਰ ਦੀ ਨੱਪ ਨਾ, ਜ਼ੋਰ ਜੇ ਹੱਥ।
ਹਾਂ।
ਚੱਜ ਦੀ ਤਾਂ ਸਬਜ਼ੀ ਬਣਾਉਣੀ, ਚੱਜ ਨਹੀਂ ਬਣਾਉਣੀ ਆਉਂਦੀ।
ਲਸਣ ਚੰਗੀ ਤਰ੍ਹਾਂ ਰਾੜ ਕੇ ਫੇਰ ਆ ਪਾਉਣੇ ਗੰਢੇ।
ਮੰਮੀ ਡਾਂਟ ਕੇ ਪੂਰਾ ਰੋਹਬ ਨਾਲ ਕੰਮ ਕਰਾਉਣਾ।
ਲੈ ਤੁਸੀਂ ਵੀ ਕੀ ਯਾਦ ਕਰੋਗੇ ਵੀ ਇੰਡੀਆ ਗਏ ਸੀ ਤੇ ਗੋਹੇ 'ਚ ਹੱਥ ਪਾ।
ਫੂਕ ਮਾਰੋ ਫੀਨ ਸੀ।
ਆ ਵੇਖੋ ਇੱਧਰ।
ਆਏ ਕੰਮ ਕਰੋ, ਕੰਮ ਫੂਕ ਮਾਰੀ।
ਹਾਂ।
ਉਹ ਦੜੁੱਕੀ ਲਾਈ ਆ, ਇੱਥੇ ਚੰਗੀ ਤਰ੍ਹਾਂ ਲਾ ਕੇ।
ਮਾਫ ਨਹੀਂ, ਮਾਫ ਕਰ।
ਹੋਰ ਕੰਮ ਕਰਾਈਏ ਕਿ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਪਿਛਲਾ ਵਲੌਗ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਮੋਮੋਸ ਕੰਪੀਟੀਸ਼ਨ ਹੋਇਆ ਸੀ ਜਿਹਦੇ 'ਚ ਜੇਤੂ ਸੀਗੇ ਮੰਮੀ ਜੀ ਤੇ ਮਾਸੀ ਜੀ ਹਾਰ ਗਏ ਸੀ। ਮੰਮੀ ਦਾ ਤੇ ਮਾਸੀ ਜੀ ਦਾ ਕੰਪੀਟੀਸ਼ਨ ਸੀ। ਸੋ ਆਪਾਂ ਕਿਹਾ ਸੀ ਉਹ ਵਲੌਗ 'ਚ ਜਿਹੜਾ ਹਾਰੂਗਾ ਉਹਨੂੰ 24 ਘੰਟਿਆਂ ਲਈ ਘਰ ਦਾ ਕੰਮ ਕਰਨਾ ਪਊਗਾ, ਜੋ ਮੰਮੀ ਜੀ ਕਹਿਣਗੇ ਉਹੀ ਕੁਝ ਕਰਨਾ ਪਊਗਾ। ਲਓ ਜੀ, ਗੋਹਾ ਪਿਆ ਜੇ। ਸੋ ਸਭ ਤੋਂ ਪਹਿਲਾਂ ਮੰਮੀ ਕੀ ਕਰਨਾ ਜੇ?
ਮੈਂ ਕਿਹਾ ਆਪਣੇ ਪਾਥੀਆਂ ਮੁੱਕ ਗਈਆਂ, ਹੁਣੇ ਪਾਥੀਆਂ ਪਥਾਉਣੀਆਂ ਇਹਦੇ ਕੋਲ।
ਓ ਤੇ ਅੱਜ ਪੱਥੋਗੇ?
ਮੈਂ ਕਦੀ ਪੱਥੀਆਂ ਹੀ ਨਹੀਂ।
ਆਪੇ ਪੱਥਣੀਆਂ ਆ ਜਾ।
ਮੈਂ ਨਾ ਕਿਉਂ ਸ਼ੇਪ ਨਹੀਂ ਪਾਤੇ ਹੁੰਦੀ, ਪਾਥੀ ਨਹੀਂ ਬਣੀ।
ਕੋਈ ਨੀ, ਕੋਈ ਨੀ, ਪੱਥ ਦੇ ਤੂੰ ਕੋਈ ਸ਼ੇਪ ਜਾਓ ਜੀ ਮਰਜ਼ੀ ਹੋਵੇ।
ਆ ਲਓ ਜੀ, ਸਭ ਤੋਂ ਪਹਿਲਾਂ ਮਾਸੀ ਪੱਥਣਗੇ ਪਾਥੀਆਂ, ਗੋਹੇ 'ਚ ਹੱਥ ਪਾਉਣਗੇ।
ਆਪਾਂ ਤਾਂ ਚੁੱਲ੍ਹੇ 'ਚ ਪਾ ਲੈਣੀ।
ਤੁਸੀਂ ਮੈਨੂੰ ਇੱਕ ਬਣਾ ਕੇ ਦਿਖਾਓ, ਫਿਰ ਮੈਂ ਬਣਾਉਂਗੀ।
ਨਾ ਨਾ ਨਾ, ਹੱਥ ਨਹੀਂ ਲਵੇੜਨੇ ਤੁਸੀਂ।
ਅੱਜ ਤੇਰਾ ਹੀ ਆ ਕੰਮ, ਤੂੰ ਨੀ।
ਅੱਜ ਮੰਮੀ ਸਾਰਾ ਦਿਨ ਮਾਸੀ ਤੋਂ ਕੰਮ ਕਰਾਉਣਾ।
ਹਾਂ, ਸਾਰਾ ਦਿਨ।
ਲਓ ਜੀ, ਪਹਿਲਾਂ ਗੋਹੇ 'ਚ ਹੱਥ ਪਾਓ।
ਹੱਥ ਖਰਾਬ ਹੋਣਗੇ। ਹਾਏ, ਕਦੋਂ ਪੱਥੀਆਂ?
ਕਦੇ ਪੱਥੀਆਂ ਤੁਸੀਂ?
ਮੈਂ ਕਦੇ ਨਹੀਂ ਪੱਥੀਆਂ।
ਕਦੇ ਵੀ ਨਹੀਂ ਪੱਥੀਆਂ ਜ਼ਿੰਦਗੀ 'ਚ?
ਨਾ ਨਾ।
Very good. ਲਓ ਜੀ, ਚਲੋ ਹੱਥ ਪਾਓ ਗੋਹੇ 'ਚ।
ਲੈ ਤੁਸੀਂ ਵੀ ਕੀ ਯਾਦ ਕਰੋਗੇ ਵੀ ਇੰਡੀਆ ਗਏ ਸੀ ਤੇ ਗੋਹੇ 'ਚ ਹੱਥ ਪਾ।
Very good. ਹੱਸਣਾ
ਹਾਏ ਰੱਬਾ।
ਆ ਕੀ ਆ ਇਹ?
ਨਹੀਂ, ਇਹ ਲੱਡੂ ਵੱਟਣੀ ਆ ਜਾਂ ਪਾਥੀ ਪੱਥ?
ਨਹੀਂ, ਆ ਪਾਥੀ ਆ।
ਇੱਥੇ ਸਿੱਟੋ ਸਾਰਾ ਗੋਹਾ।
ਆਵੇ ਐ ਕਰਕੇ ਪਤਾ ਨਹੀਂ ਪੱਥਦੀਆਂ ਹੁੰਦੀਆਂ ਐ।
ਵੱਡੀਆਂ ਵੱਡੀਆਂ ਪੱਥ, ਵੱਡੀਆਂ ਵੱਡੀਆਂ।
ਆ ਕੀ ਆ ਮਾਸੀ? ਲੈ ਆਏ ਤਾਂ ਤੁਹਾਨੂੰ ਦੋ ਦੋ ਦਿਨ ਲੱਗ ਜਾਣੇ। ਵਾਵਾ ਸਾਰੀ ਯਾਰ, ਵੱਡੀ ਵੱਡੀ ਪਾਸ।
ਵੱਡਾ ਵਾਵਾ ਗੋਹਾ ਲੈ ਖਾ, ਵਾਵਾ ਗੋਹਾ, ਐਡਾ ਸਾਰਾ ਐ।
ਵੈਰੀ, ਹੋਰ ਹੋਰ ਲਾਓ।
ਓਨਾ ਚਿਰ ਮੈਂ ਜਾਨ ਨਹੀਂ ਛੱਡਣੀ ਜਿੰਨਾ ਚਿਰ ਵਧੀਆ ਨਹੀਂ ਬਣਦੀ। ਐਂ ਕਰਕੇ ਕਰ ਐ।
ਹੁਣ
ਆਏ ਕਰੇ ਵੈਰੀ, ਜਿਵੇਂ ਗਿੱਧਾ ਨਹੀਂ ਪਾਉਂਦੇ, ਜਿਵੇਂ ਗਿੱਧਾ ਪਾਉਂਦੇ ਟੱਪਦੇ ਹੁੰਦੇ ਆ, ਉਵੇਂ ਪਾਥੀਆਂ ਪੱਥਣੀਆਂ। Very good, very ਗੁੱਡ.
ਹੁਣ ਇੱਥੇ ਸੱਟ ਪੱਥ ਕੇ।
ਚਲੋ ਜੀ, ਉੱਤੇ ਰੱਖੋ।
ਆਈ ਪਸੰਦ।
ਨਹੀਂ ਮਾਮਾ, ਗੱਲ ਹੀ ਨਹੀਂ।
ਨਹੀਂ ਨਹੀਂ, ਹੋਰ ਚੱਲ ਹੌਲੀ ਹੌਲੀ ਆ ਜੂਗੀ ਜਾਚ, ਓਨਾ ਚਿਰ ਇਹ ਇੱਥੇ ਰੱਖ।
ਏ very good, very good.
ਹੋਰ ਸੱਟ, ਇਹ ਤੂੰ ਵੱਡੀ ਬਣਾ, ਇਹ ਤੂੰ ਵੱਡੀ ਬਣਾ।
So Australia to India journey.
ਮੇਰੀਆਂ ਸਹੇਲੀਆਂ ਨੇ ਮੈਨੂੰ ਪੁੱਛਣਾ, ਮੇਰੀਆਂ ਸਹੇਲੀਆਂ ਨੇ ਮੈਨੂੰ ਪੁੱਛਣਾ ਸਾਰੀਆਂ ਨੇ।
ਇਹ ਸਭ ਨਾਲੋਂ ਵਧੀਆ ਹੋਊਗੀ।
ਕੋਈ ਨਹੀਂ, ਕੋਈ ਨਹੀਂ, ਹੋਰ ਲੈ ਗੋਆ।
ਤੇ ਕੰਮ ਆ ਸਾਰੇ ਕਰਦੇ ਆ, ਮੰਮੀ ਹੁਣ ਵੀ ਕਰਦੇ ਆ।
ਹੋਰ ਕਰ, ਹੋਰ ਹੋਰ।
ਹਾਂ, ਵੈਰੀ ਗੁੱਡ। ਇਹ ਕੀ ਆ?
ਇਹ ਤਾਂ ਆਪਣੇ ਪੰਜਾਬ ਦਾ ਕਲਚਰ ਆ, ਸੱਭਿਆਚਾਰ ਆ।
ਕੰਚਰ? ਕੰਚਰ ਨਹੀਂ ਮੰਮਾ, ਕਲਚਰ।
ਕਲਚਰ ਕੁਛ ਵੀ ਹੋਇਆ।
ਤੁਸੀਂ ਜਾਣ ਕੇ ਕਰਾਉਣੇ ਆ ਮੇਰੇ ਕੋਲੇ ਕੰਮ।
ਵੈਰੀ ਗੁੱਡ। ਨਹੀਂ ਨਹੀਂ, ਵੈਰੀ ਗੁੱਡ। ਕਿਤੇ ਆ ਗੋਲਨੈਸ ਚੈੱਕ ਕਰੋ ਆ ਪਾਥੀ ਦੀ। ਮਮਾ, ਚਿੱਬੀ ਜਿਹੀ ਨਹੀਂ ਲੱਗਦੀ ਪਈ?
ਤੇ ਹੌਲੀ ਹੌਲੀ ਸੈੱਟ ਹੋ ਜੂਗੀ।
ਵੈਰੀ ਗੁੱਡ, ਵੈਰੀ ਗੁੱਡ।
ਚਲੋ ਹੁਣ ਉੱਥੇ ਸੈੱਟ ਦੋ।
ਇਹ ਜਿਹੜੇ ਹੱਥ ਆ ਨਾ, ਇਹ ਮੁਲਤਾਨੀ ਮਿੱਟੀ ਹੈ, ਇਹ ਮੂੰਹ ਨੂੰ ਮਲ ਲੈਣੇ ਬਸ।
ਤੇਰੇ ਮਲੂੰਗੀ ਸਾਰਾ ਤੇ ਪੱਲੇ ਤੇਰੇ ਗਲੋ ਆਵੇ।
ਚਲ ਵਟ ਮਾਸੀ, ਵਾਵਾ ਸਾਰੇ ਹੋਰ ਵੀ ਏ ਵਾਵਾ ਸਾਰਾ।
ਵੱਡੀ ਸਾਰੀ ਚੱਕ ਵਾਵਾ।
ਇਹ ਹੁਣ ਬਣੀ ਵੱਡੀ ਬਿੱਗ ਪਾਥੀ ਤੇ ਹੁਣ
ਇਹ ਵਾਲਾ ਆਹ ਵਾਲਾ ਹਰਮਨ ਦੇ ਲਈ ਆ।
ਹੁਣ ਵਿੱਚ ਰਲਾ, ਤੂੜੀ ਰਲਾ ਵਿੱਚ।
ਹਾਂ, ਵੈਰੀ ਗੁੱਡ।
ਐਂ ਕਰਕੇ ਆਏ ਜਿਵੇਂ ਆਟਾ ਗੁੰਨਦੇ ਨੇ।
ਹਾਂ, very good, very good, very nice, wonderful, excellent. ਉਹ ਆਹ ਪਾਥੀ ਤੋੜਤੀ ਤੁਸੀਂ।
ਇਹ ਤਾਂ ਹੁਣੇ ਟੁੱਟਦੀ ਜਾਂਦੀ, ਜਦੋਂ ਇਹਨੂੰ ਥੱਲੇ ਹੋ ਤਾਂ ਖਿਲਰ ਜੂਗੀ।
ਨਹੀਂ।
ਜ਼ੋਰ ਦੀ ਨੱਪ ਨਾ, ਜ਼ੋਰ ਜੇ ਨਾ ਹੱਥ ਨਾਲ।
ਹਾਂ, ਹਾਲੇ ਮਾਮਾ 24 ਘੰਟੇ ਸਾਰਾ ਕੰਮ ਕਰਾਉਣਾ।
ਆਏ ਆ ਤਾਂ ਕੰਮ ਹੀ ਬੜਾ ਔਖਾ।
ਗੋਲ ਗੋਲ ਪੱਥ ਹੁਣ।
ਲਓ ਜੀ, ਅੱਜ ਮਾਸੀ ਕਹਿੰਦੇ 24 ਘੰਟੇ ਕੰਮ ਕਰਾਉਣਾ ਮਾਸੀ ਤੋਂ, ਐਦਾਂ ਦੇ ਕੰਮ ਹੀ ਕਰਾਉਣੇ ਸਾਰੇ ਅੱਜ।
ਗੋਲ ਗੋਲ ਪੱਥ, ਛੇ ਛੇ ਦੀ ਪੱਥ।
ਨਹੀਂ, ਆ ਆ ਕੀ ਲੈ ਆ ਚਲਾ ਕੇ
ਪਾਥੀਆਂ ਪੱਥਣੀਆਂ ਆ ਕੀ ਕੀਤਾ?
ਕੋਈ ਨਹੀਂ,
ਵਿਚਾਰੀ ਉਹਦੇ
ਨਹੀਂ ਤੇ ਸੁੱਕਣੀਆਂ ਕਿਵੇਂ?
ਵਰਤਣੀਆਂ ਹੀ ਆ।
ਕਮਾਲ ਹੋ ਗਈ ਆ।
ਚੜ ਚੜ ਕੇ ਰੱਖੋ। Very good, very nice, yes.
ਜੇ ਤੂੰ ਮੇਰੀ ਥਾਂ ਤੇ ਹੁੰਦੀ ਤਾਂ ਤੂੰ ਕਮਾਈਆਂ ਕਰ ਲੈਣੀਆਂ ਸੀ।
ਸਾਈਜ਼ ਛੋਟਾ ਰੱਖਦੀ ਹੁਣ।
ਹਾਂ, ਤੂੰ ਜੇ ਇਹ ਪੱਥਰ ਲੱਗੇ ਘੀਰਾ ਜੁੜਿਆ ਹੀ ਪਿਆ।
ਕੀ ਰੱਖਦਾ ਜੋੜ ਤੇ।
ਹਾਂ, ਮੈਨੂੰ ਤਾਂ ਲੱਗਦਾ ਨਹੀਂ ਸਿਰੇ ਚੜਨਗੀਆਂ ਪਾਥੀਆਂ।
ਇੰਨਾ ਗਿੱਲਾ ਕਾਹਤੋਂ ਆ?
ਇਹ ਆਈ ਹੁੰਦਾ, ਮੱਝਾਂ ਆਈ ਕਰਦੀਆਂ। ਹੋਰ ਸੁੱਕਾ
ਚਲੋ ਚਲੋ, ਪਾਥੀ ਰੱਖੋ ਫੇਰ।
ਚੱਲ ਰੱਖ ਇਹਨੂੰ। ਐ ਕਾਹਤੋਂ ਥੱਲੇ ਬਹਾਈ ਜੇ ਜਾਨੀ ਆ? ਲੈ,
ਲੈ ਲਓ, ਕਰਾ ਲਓ ਕੰਮ। ਇਹ ਜਿਹੜੀ
ਸਾਰਾ ਇੱਥੇ ਸੈੱਟ ਇਹਨੂੰ ਮਾਲੇ ਨੂੰ ਚੰਗੀ ਤਰ੍ਹਾਂ। ਚੱਲ
ਜਿਹੜੀ ਨੀਤ ਨਾਲ ਬਣਾਈ ਆ ਨਾ ਪਾਥੀਆਂ ਇਹ ਵੈਰੀ ਗੁੱਡ।
ਆ ਸਾਰੇ ਐ ਕਰਕੇ ਕਰ, ਐ ਕਰ ਹੱਥਾਂ ਨਾਲ ਐ।
ਨਹੀਂ, ਮੇਰੇ ਨਹੁੰਆਂ ਚ ਵੜ ਜੂਗਾ।
ਉਹ ਨਹੀਂ ਵੜਦਾ ਤੇਰੇ ਨਹੁੰਆਂ ਚ, ਕੱਢ ਦਾਂਗੇ ਤੇਰੇ ਨਹੁੰਆਂ ਚ। ਬਸ ਬਸ, ਮੇਰੇ ਵੀ ਜ਼ੋਰ ਲੱਗੀ ਜਾਂਦਾ ਨਾਲ ਬੈਠੀ ਦਾ।
ਮੰਮੀ ਨੂੰ ਆ ਮੈਂ ਪੱਥਦਾ ਨਾ, ਪਰ ਆਪਾਂ ਮਾਸੀ ਤੋਂ ਪਥਾਉਣੀ ਆ। ਵੈਰੀ ਗੁੱਡ। ਚਲੋ ਪਾਥੀ ਪੱਥੋ। ਏ ਏ ਓ ਵੈ,
ਚੰਗੀ ਤਰ੍ਹਾਂ ਰਲਾ ਤਾਂ ਲੈ ਵਿੱਚ।
ਕੋਈ ਨਾ, ਆਪੇ ਕਰਨ ਦੋ।
ਚਲੋ ਸੈਂਟਰ ਕਰਕੇ
ਵੈਰੀ ਗੁੱਡ, ਰਿਪੇਅਰ ਕਰਤੀਆਂ ਪਾਥੀਆਂ।
ਕਰ ਤੇ।
ਵੈਰੀ ਗੁੱਡ। ਲਓ ਜੀ, ਹੁਣ ਬਣ ਗਈਆਂ ਸੋਹਣੀਆਂ ਸੋਹਣੀਆਂ ਪਾਥੀਆਂ। ਹੱਥ ਦਿਖਾਓ। ਵੈਰੀ ਨਾਈਸ। ਇਹ ਆਪਦੇ ਮੂੰਹ ਨਾਲ ਮਲ ਲਓ, ਆਪਦੇ ਮੂੰਹ ਨਾਲ ਮੁਲਤਾਨੀ ਮਿੱਟੀ ਲਾ ਲਓ।
ਹੁਣ ਇਹ ਮੈਂ ਤੇਰੇ ਮਿਲਣੀ ਆ, ਤੁਹਾਡੇ ਦੋਵਾਂ ਦੇ।
ਮੰਮੀ, ਅੱਗੇ ਕਿਹੜਾ ਕੰਮ ਕਰਾਉਣਾ ਹੁਣ?
ਅੱਗੇ ਹੁਣ ਬਸ ਹੁਣ ਰੋਟੀਆਂ ਪਕਾਉਣੀਆਂ, ਸਬਜ਼ੀ ਬਣਵਾਉਣੀ ਆ।
ਸਬਜ਼ੀ ਤਾਂ ਉਧਰ ਕੌਣ ਆਇਆ ਜੀ? ਆਓ ਬੀਬੀ ਭਜਨੋ। ਵੈਰੀ ਗੁੱਡ।
ਬੜੇ ਦਿਨਾਂ ਬਾਅਦ ਆਏ ਆ।
ਹੋ ਗਈ ਜੇ ਗੋਭੀ ਤਿਆਰ ਬਰ ਤਿਆਰ?
ਬਸ ਹੁਣ।
ਹੋਈ ਆ।
ਮੰਮੀ, ਡਾਂਟ ਕੇ ਪੂਰਾ ਰੋਬ ਨਾਲ ਕੰਮ ਕਰਾਉਣਾ ਜੀ।
ਨਹੀਂ, ਉਹ ਮੇਰੀ ਭੈਣ ਆ।
ਆਪਦੇ ਵਾਂਗੂ ਨਾ ਸਮਝਿਆ ਕਰ।
ਡਾਂਟ ਕੇ ਜ਼ਰੂਰ, ਜਿਹੜਾ ਕੋਈ ਖੁਸ਼ ਹੋ ਕੇ ਕਰ ਲਵੇ ਕੰਮ ਉਹ ਹੀ ਬਹੁਤ ਹੁੰਦਾ। ਡਾਂਟ ਕੇ
ਖੁਸ਼ ਹੋ ਕੇ ਕਰਾਓ। Very good, very good.
ਫਿਰ ਦੁਬਾਰੇ ਆਉਣਾ ਵੀ ਨਹੀਂ ਮਾਸੀ ਨੇ ਆਪਣੇ ਕੋਲ।
ਹਾਂ, ਸਹੀ ਗੱਲ ਆ।
ਚੱਲ ਹੁਣ ਤਾਂ ਜੀ
ਹਲੇ ਤੇ ਹੋਰ ਹੀ ਬੜਾ ਕੁਝ ਕਰਾਉਣਾ, ਜਲਦੀ ਕਰੋ। ਹਲੇ ਤੇ ਉਹ ਆ ਕੇ ਦੇਖੋ ਹੋਤਾ ਹੈ ਕਿਆ। ਇਹ ਤੇ ਕੰਮ ਹੀ ਸੌਖਾ ਵਾ। ਵਾਹ ਜੀ ਵਾਹ, ਏਡੀ ਸੋਹਣੀ ਸਬਜ਼ੀ ਲੱਗ ਰਹੀ ਆ, ਉਹ ਵੀ ਗੋਭੀ ਵਾਲੀ। ਹੁਣ ਕੀ ਕਰ ਰਹੇ ਹੋ ਮੰਮੀ?
ਥੱਲੇ ਨਹੀਂ ਡੋਲਣੀ।
ਵੇਖੋ, ਤੁਸੀਂ ਵੇਸਟ ਕਰ ਰਹੇ ਤੇ ਆਪਣਾ ਸਮਾਨ।
ਮਾੜਾ ਮੋਟਾ ਡਿੱਗ ਜਾਂਦਾ ਇੱਧਰ ਉੱਧਰ।
ਐਵੇਂ ਇੱਧਰ ਉੱਧਰ ਨਹੀਂ ਡਿੱਗਣਾ ਚਾਹੀਦਾਗਾ। ਵੇ ਵੈਰੀ ਗੁੱਡ, ਵੈਰੀ ਗੁੱਡ। ਇਦਾਂ ਹੀ ਰੱਖੋ ਕੰਮ, ਇਦਾਂ ਹੀ ਖਿੱਚ ਕੇ ਮਮਾ।
ਬਸ ਹਾਂ, ਲਸਣ ਚੰਗੀ ਤਰ੍ਹਾਂ ਰਾੜ ਕੇ ਫੇਰ ਆ ਪਾਉਣੇ ਗੰਢੇ ਪਿਆਜ਼ ਸਾਰਾ ਕੁਝ।
ਕੋਈ ਨਹੀਂ, ਵੇਖੀ ਖਾਈ ਜਾ।
ਅੱਜ ਵਧੀਆ ਮੇਰੇ ਵਰਗੀ
ਉਂਗਲਾਂ ਚੱਟਣਗੇ ਸਾਰੇ ਜਣੇ।
ਸਬਜ਼ੀ ਬਣਨੀ ਚਾਹੀਦੀ ਆ।
ਆ
ਉਂਗਲਾਂ ਚੱਟਣਗੇ, ਕਹਿਣਗੇ ਆਏ ਕਿਹੜੇ ਰੈਸਟੋਰੈਂਟ 'ਚ ਅੱਜ ਬੈਠੇ ਆ।
ਹੋਰ ਨਾ ਉਂਗਲਾਂ ਚੱਟ ਚੱਟ ਕੇ ਹੀ ਰਹਿ ਜਾਣਾ ਨਾ, ਸਬਜ਼ੀ ਸਵਾਦ ਬਣੇ ਹੀ ਨਾ ਤੇ ਉਹ ਬੇਬੇ ਦੀ ਚਟਨੀ ਨਾਲ ਹੀ ਰੋਟੀ ਖਾਣੀ ਪਵੇ।
ਨਹੀਂ ਨਹੀਂ, ਵੇਖੀ
ਕਹਿਣ ਹੋਰ ਬੇਬੇ, ਕਹਿਣ ਬੇਸੁਰੀ ਜੀ ਸਬਜ਼ੀ ਕਿਹਨੇ ਬਣਾਤੀ ਹੈ?
ਆ ਕਿਹਨੇ ਗੋਭੀ ਭੱਦੀ ਬਣਾ ਕੇ ਰੱਖ ਦਿੱਤੀ? ਚੱਜ ਦੀ ਤਾਂ ਸਬਜ਼ੀ ਬਣਾ, ਚੱਜ ਨਹੀਂ ਬਣਾਉਣੀ ਆਉਂਦੀ ਤੈਨੂੰ? ਹਾਂ, ਨਹੀਂ ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ।
ਬੇਬੇ, ਬੇਬੇ, ਪਤਾ ਜੇ ਸਵਾਦ ਹੋਈ ਫਿਰ ਵੀ ਤੂੰ ਇੱਦਾਂ ਹੀ ਕਹੀ ਜਾਏਗਾ। ਓਕੇ,
ਓਕੇ ਬਾਏ।
ਖਿੱਚ ਕੇ, ਵੈਰੀ ਗੁੱਡ।
ਤੇ ਅੱਗ ਮਚਾ ਮਾੜੀ ਜੀ, ਸੇਕ ਮਾਰ ਫੂਕ ਹੋਰ ਫੇਰ ਤੇਜ਼ ਹੋਊਗੀ ਅੱਗ।
ਤੋ ਹੈਗੀ ਤਾਂ ਹੈ, ਮੈਂ ਕਿਹਾ ਵਧੀਆ ਵਾ।
ਫੂਕ ਮਾਰੋ, ਫੀਨ ਸੀ ਸੀਟੀ ਨਹੀਂ ਮਾਰਨੀ ਅੱਗ।
ਆ ਵੇਖੋ, ਇੱਧਰ ਆ ਕੇ ਵਿਖਾ, ਇੱਧਰ ਆ ਕੇ।
ਆਹੋ, ਫੂਕ ਸਾਹ ਸਾਥੀ ਐ ਨੀ ਗੇ। ਲੈ
ਹੋਰ ਮੈਂ ਰੱਬ ਕੋਲ ਚਲੀ ਜਾਵਾਂ।
ਚਲੋ ਜੀ, ਵੈਰੀ ਗੁੱਡ, ਵੈਰੀ ਗੁੱਡ। ਨਹੀਂ, ਅੱਗ ਹਾਲੇ ਵੀ ਘੱਟ। ਹੋਰ ਦੁਬਾਰਾ ਹੋਰ
ਕੜਛੀ ਵੀ ਮਾਰ ਲੈ, ਹੋਰ ਨਾ ਥੱਲੇ ਲੱਗ ਜੇ ਸਬਜ਼ੀ। ਲੈ ਇਹ ਕਰੀ ਖੜੀ ਆ ਫੂਕ, ਫੂਕ ਹੀ ਨਹੀਂ ਵੱਜਦੀ ਗੀ, ਹੋਰ ਕੀ ਹੋਣਾ।
ਕੱਲੀਆਂ।
ਮਾਰ ਤਾਂ ਦਿੱਤੀ ਅੱਗ, ਪੂਰੀ ਅੱਗ ਅੱਗ ਹੋ ਗਈ ਆ।
ਨਹੀਂ, ਹੁਣ ਠੀਕ ਹੈ, ਸਹੀ ਆ। ਜਲਦੀ ਬਣਾਓ ਯਾਰ, ਇੰਨਾ ਟਾਈਮ ਹੈ ਨਹੀਂ, ਡਾਲਰ ਵੀ ਸਾਡਾ ਵੇਟ ਕਰੀ ਜਾਂਦਾ ਹੈ।
ਵੀ ਮੈਂ ਮਾਂਸ ਖਾਏ ਆਏ ਕੰਮ ਕਰੋ, ਕੰਮ ਫੂਕ ਪਾ ਦੇ।
ਹਾਂ,
ਬੇਬੇ ਐ ਤਾਂ ਨਹੀਂ, ਐ ਤਾਂ ਨਹੀਂ ਫੂਕ ਮਾਰੀ ਮੈਂ।
ਫੂਕ ਬੇਬੇ, ਫੂਕ ਤੇ ਸਹੀ ਤਰ੍ਹਾਂ ਮਾਰੋ ਨਾ ਤੁਸੀਂ।
ਫੂਕ ਤਾਂ ਚੱਜ ਦੇ ਮਾਂਸ ਖਾਦੇ ਆ।
ਆਸਟ੍ਰੇਲੀਆ 'ਚ ਮੈਂ ਫੂਕਾਂ ਮਾਰਦੀ ਫਿਰਦੀ ਆ।
ਇੱਥੇ ਇੰਡੀ
ਤੇ ਤਾਂ ਹੀ ਤਾਂ ਤੇਰੇ ਤੋਂ ਕੰਮ ਕਰਾਉਣਾ ਵਾ।
ਕੰਮ ਕਰ ਲਈ, ਕੰਮ ਨਹੀਂ ਕਰਨਾ।
ਆਈ ਲੋਟ ਆਉਣਾ ਕੰਮ, ਅੱਗੇ ਤੋਂ ਨਹੀਂ ਨਾਂ ਲੈਂਦੇ ਇੰਡੀਆ ਆਉਣ ਦਿੰਦਾ।
ਆਹੋ। ਆਹੋ।
ਮਾਂ ਦੀਆਂ ਪੱਕੀਆਂ ਬਥੇਰਾ ਚਿਰ ਖਾਧੀਆਂ, ਬਥੇਰਾ ਚਿਰ ਖਾਧੀਆਂ, ਹੁਣ ਮੈਨੂੰ ਤੇਰੀਆਂ ਦਾ ਚਾਅ ਨੀ, ਤੂੰ ਪਰੌਂਠੇ ਪਕਾ, ਨੀ ਤੂੰ ਮਾਂ ਨੂੰ ਖਵਾ, ਸਬਜ਼ੀ ਬਣਾ, ਲੋਕਾਂ ਦੇ ਹੱਥ ਪੜੱਥੀ ਪਾ ਨੀ ਉਹ।
ਬੇਬੇ, ਹਲੇ ਤੇ ਆਪਾਂ ਚੁੱਲ੍ਹੇ ਤੇ ਮਿੱਟੀ ਲਵਾਉਣੀ ਆ ਮਾਸੀ ਤੋਂ।
ਇਹ ਤਾਂ ਮਿੱਟੀ ਨਹੀਂ ਲਾਉਣੀ, ਮਿੱਟੀ ਕਿਤਨਾ ਲਾ ਦੂਗੇ ਇਹ?
ਹਾਂ ਬੇਬੇ, ਕਿਵੇਂ ਬਣੀ ਸਬਜੀ?
ਹਾਂਜੀ, ਰੰਗ ਹੀ ਬੜਾ ਟੇਸਟੀ ਹੂੰ ਤਾਂ ਕਰਦੀ ਜਿਆ। ਹਾਂ, ਰੰਗ ਬਹੁਤ ਟੇਸਟੀ ਹੈ,
ਕੀ ਮਤਲਬ ਰੰਗ ਟੇਸਟੀ ਆ?
ਰੰਗ ਟੇਸਟੀ ਆ ਸਬਜ਼ੀ ਦਾ। ਉਹ ਖੜਮੀ ਹੈ ਮਾੜੀ ਜੀ।
ਅੱਛਾ, ਨਹੀਂ ਸਹੀ ਨਹੀਂ ਨਾ।
ਨਹੀਂ ਨਹੀਂ, ਖੜਮੀ ਹੈ।
ਆਪਣਾ ਚੁੱਲ੍ਹਾ ਸਾਰਾ ਟੁੱਟ ਗਿਆ ਵਾ, ਖਰਾਬ ਹੋ ਗਿਆ, ਹੁਣ ਇਹ ਕੰਮ ਨਹੀਂ ਦਿੰਦਾ।
ਅੱਛਾ,
ਇਧਰੋਂ ਨਾ ਸਾਰੀਆਂ ਬਾਂਹ ਮੇਰੀ ਸੜ ਜਾਂਦੀ, ਹੁਣ ਇਹ ਤੋਂ ਚੁੱਲ੍ਹਾ ਬਣਵਾਉਣਾ।
ਓ ਮਾਈ ਗॉड, ਬਿਊਟੀਫੁਲ ਚੁੱਲ੍ਹਾ ਬਣਾਉਣਾ ਅੱਜ ਤੁਸੀਂ।
ਲਾ, ਮੈਂ ਕਿਹੜਾ ਚੁੱਲ੍ਹੇ ਬਣਾਉਂਦੀ ਨਹੀਂ, ਮੈਨੂੰ ਪਤਾ ਹੀ ਨਹੀਂ ਹੈ, ਇਹ ਤਾਂ ਮੈਨੂੰ ਜਮਾਂ ਹੀ ਨਹੀਂ ਆਉਂਦਾ।
ਇਹ ਮਿੱਟੀ ਤੁਹਾਡੇ ਕੋਲੇ ਰੱਖੀ ਆ ਤੇ ਹੁਣ ਕਿਉਂ ਨਾ ਅਸੀਂ ਕਿਹਾ ਮੌਕੇ ਦਾ ਕਿਉਂ ਨਾ ਫਾਇਦਾ ਲਿਆ ਜਾਵੇ, ਹੈ ਮੰਮੀ?
ਆ ਮਿੱਟੀ ਤੈਨੂੰ ਸਿਖਾ ਦਾਂਗੇ।
ਕਿਵੇਂ ਲਾਉਣੀ ਆ?
ਹਾਂ, ਚਲੋ ਬੈਠੋ। Very good. ਲਓ ਜੀ, ਆਪਣੇ ਮਿਸਤਰੀ ਸਾਹਿਬ ਵੱਲੋਂ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਬਹੁਤ ਵਧੀਆ। ਉਧਰ ਹੈਲਪ ਕਰਾ ਰਹੇ ਹੋ ਤੁਸੀਂ ਵੀ?
ਮੈਂ ਕਿਹਾ ਮਿੱਟੀ ਬਣਾ ਬਣਾ ਕੇ ਦੇ ਦਾਂ ਇਹਨੂੰ।
ਮਿਸਤਰੀ ਸਾਹਿਬ ਅਜੇ ਨਵੇਂ ਹੀ ਆ ਇਸ ਕੰਮ ਦੇ ਵਿੱਚ।
ਹਾਂ, ਚਲੋ। Very good, very good. Alignment ਜਮਾ ਜਮਾ ਸੀ।
ਪਹਿਲਾਂ ਕੋਠੇ ਨੂੰ ਸ਼ੁਰੂ ਕਰਤਾ ਵਾ, ਥੱਲੋਂ ਨੀਂਹ ਤੋਂ ਨਹੀਂ ਸ਼ੁਰੂ ਕੀਤਾ।
ਨਹੀਂ, ਪੱਥਰ ਮਿਸਤਰੀ ਸਾਹਿਬ ਰੱਖਿਆ ਹੀ ਨਹੀਂ ਆਪਾਂ।
ਪਹਿਲਾਂ ਆ ਚੱਕ ਇਹਨੂੰ।
ਜਿਹੜੇ ਕੰਮ ਮੈਂ ਕਦੀ ਕੀਤੇ ਨਹੀਂ ਜ਼ਿੰਦਗੀ 'ਚ, ਉਹ ਤੁਸੀਂ ਮੇਰੇ ਤੋਂ ਕਰਾਈ ਜਾਂਦੇ ਹੋ।
ਤੇ ਮਜ਼ਾ ਹੀ ਉਸ ਕੰਮਾਂ ਦਾ ਆਉਂਦਾ ਜਿਹੜੇ ਬੰਦਾ ਕਰਦਾ ਕੰਮ।
ਹਾਂ, ਮੈਂ ਕਿਹਾ ਚੱਲ ਰੋਟੀਆਂ ਰੂਟੀਆਂ ਬਣਾ ਲੂੰਗੀ, ਸਬਜ਼ੀ ਬਣਾ ਲੂੰਗੀ, ਆਹ ਤਾਂ ਕੰਮ ਮੈਂ ਕਦੀ ਕੀਤੇ ਹੀ ਨਹੀਂ।
ਇੱਥੇ ਪਹਿਲਾਂ ਲਾ ਮਿੱਟੀ, ਇੱਥੇ ਲਾ ਮਿੱਟੀ,
ਚਲੋ ਤੁਸੀਂ ਚੁੱਲ੍ਹਾ ਬਣਾਓ।
ਆ ਪਹਿਲਾਂ ਲਾ ਕੇ।
ਆ ਫਿਰ ਹੈ ਨਾ ਮੰਮੀ ਜੀ, ਜੇ ਐਡੇ ਹੀ ਤਾਂ ਫਿਰ ਜਿੱਤ ਜਾਂਦੇ ਕੱਲ।
ਆ ਵਿਆ ਕੀੜੀਆਂ ਨਿਕਲਣ ਦੀ
Very good.
ਜਾਣ ਕੇ ਨਹੀਂ ਜਿੱਦਣ ਜਿੱਤੀ ਸੀ ਉਦਣ ਕਿਹੜਾ ਕੁਝ ਮਿਲ ਗਿਆ ਸੀਗਾ?
ਆਹੋ, ਜਾਣ ਕੇ ਨੀ। ਕਿਉਂ?
ਆਹੋ ਆਹੋ ਆ ਕੋਈ ਨਹੀਂ।
ਉਹ ਕੋਈ ਨਹੀਂ, ਤੂੰ ਆ ਵਧੀਆ ਕਰ ਕੰਮ, ਉਹ ਵੀ ਮਿਲ ਜੂਗਾ। ਵਧੀਆ ਵਧੀਆ ਕਰ ਮਿੱਟੀ ਲਾ, ਪਲੋਸ ਜੇ ਨਾ, ਜਿਵੇਂ ਹੱਥਾਂ ਨੂੰ ਦੁੱਖ ਲੱਗਦਾ ਹੁੰਦਾ ਇੱਟ ਨੂੰ ਚੰਗੀ ਤਰ੍ਹਾਂ ਐਂ।
ਹਾਂ, ਫਿਰ ਮੰਮੀ ਫਿਰ ਤੁਸੀਂ ਮਾਸੀ ਜੀ ਨੂੰ ਜੀਰੇ ਲੈ ਜਾਓ, ਤੋਂ ਖਵਾ ਪਿਆ ਲਿਆਇਓ, ਠੀਕ ਹੈ?
ਹਾਂ, ਗੋਲ ਗੱਪੇ ਖਵਾ ਲਿਆਵਾਂਗੇ, ਦਸਾਂ ਦੇ ਗੋਲ ਗੱਪੇ ਖਵਾ ਲਿਆਵਾਂਗੇ।
ਨਹੀਂ, ਮੋਮੋਸ ਨਹੀਂ ਖਾਣੇ ਮੈਂ ਪਰ। 500 ਦਾ ਕੰਮ ਕਰਾ ਕੇ ਤੇ ਮੈਨੂੰ ਕਹਿੰਦੇ 10 ਰੁਪਏ ਦਾ ਮੈਂ ਗੋਲ ਗੱਪੇ ਖਵਾ ਦੂੰਗੀ। ਹੈਂ, ਆਹ
ਤੇ 10 ਰੁਪਈਏ ਐਵੇਂ ਬਣ ਜਾਂਦੇ ਆ।
ਆਓ ਚੱਲੋ
ਸ਼ੁਕਰ ਕਰ ਤੈਨੂੰ ਦਸਾਂ ਦਾ ਆਫਰ ਦੇਤਾ।
ਆਹੋ, ਦਸਾਂ ਦੇ ਅੱਜ ਕੱਲ ਗੋਲ ਗੱਪੇ ਵੇਖਣ ਨੂੰ ਵੀ ਨਹੀਂ ਕੋਈ ਦਿੰਦਾ।
ਤੇ ਆਵੇ ਮੈਂ ਤੇਰੇ ਨਾਲ ਮੈਂ ਵੀ ਕੰਮ ਕਰਾਉਣੀ ਆ, ਮੈਂ ਤੈਨੂੰ ਕੰਮ ਕਰਾਈ ਜਾਨੀ ਆ ਤੇਰੇ ਨਾਲ।
ਉਹਨਾਂ ਨੇ ਦੁਕਾਨ ਤੇ ਨਹੀਂ ਖੜਨ ਦੇਣਾ।
ਚਲੋ ਯਾਰ, ਇੰਨਾ ਟਾਈਮ ਨਾ ਲਾਓ। ਮਿਸਤਰੀ ਸਾਹਿਬ, ਉਹ ਆਪਣੀ ਅਲਾਈਨਮੈਂਟ ਗਲਤ ਆ।
ਆਏ
ਕਿੱਥੋਂ ਕਿੱਥੋਂ?
ਆਓ ਤੋਂ ਜੀ।
ਕੋਈ ਨਹੀਂ, ਕੋਈ ਨਹੀਂ, ਸਹੀ ਕਰਦੇ ਹਾਂ ਅਸੀਂ, ਹੌਲੀ ਹੌਲੀ ਪਤਾ ਲੱਗੂ ਤੁਹਾਨੂੰ ਕੀ ਬਣਨ ਡਿਆ।
ਮਾਸੀ ਵੀ ਅੱਜ ਲੋਟ ਆਈ ਹੈ ਨਾ, ਨਹੀਂ ਤਾਂ ਜਦੋਂ ਕਿਤੇ ਪ੍ਰੋਗਰਾਮ ਹੋਣਾ, ਵਿਆਹ ਸ਼ਾਦੀ ਹੋਣਾ, ਕਿੱਦਾਂ ਪਾਉਣ ਲੱਗੇ
ਇਹ
ਕਿਹੜੀ ਬੋਲੀ ਉਹ ਕਿਹੜੀ?
ਮੈਂ
ਲੱਡੂ ਵੱਟੇ।
ਕੋਈ ਨਹੀਂ, ਕੋਈ ਨਹੀਂ, ਤੇਰੇ ਵਿਆਹ ਤੇ ਨਹੀਂ ਪਾਉਂਦੀ ਇਹ ਬੋਲੀ।
ਲੱਡੂ ਖਾਦੇ ਵੀ ਬਥੇਰੇ। ਅੱਜ ਲੱਡੂਆਂ ਦਾ ਪਤਾ ਲੱਗਦਾ ਪਿਆ ਕਿ ਮੋਤੀਚੂਰ ਦੇ ਲੱਡੂਆਂ 'ਚ ਕਿੰਨੀ ਕੁ ਤਾਕਤ ਆ।
ਆਏ ਤਾਂ ਲੱਡੂ ਵੱਟੇ ਹੀ ਆ, ਖਾਦੇ ਨੀ ਗੇ।
ਵੈਰੀ ਗੁੱਡ। ਏਦਾਂ ਏਦਾਂ ਕੰਮ ਇਹ ਹਲੇ ਤੇ ਹੋਰ ਵੀ ਸਾਰਾ ਦਿਨ ਕੰਮ ਕਰਾਉਣੇ ਆ।
ਮਜ਼ਾ ਤਾਂ ਬਹੁਤ ਆਉਂਦਾ ਇਹਨਾਂ ਕੰਮਾਂ ਦਾ ਹਨਾ, ਨਾਲੇ ਬੰਦਾ ਇੰਜੋਏ ਕਰ ਲੈਂਦਾ, ਨਾਲੇ ਕੰਮ ਕਰ ਲੈਂਦਾ।
ਇੰਜੋਏ ਕਰ ਰਹੇ ਹੋ ਤੁਸੀਂ?
ਬਹੁਤ ਕਰਨ ਡਈ ਹੈ, ਬਹੁਤ। ਜਿਹੜੇ ਨਹੀਂ ਕੀਤੇ ਉਹਨਾਂ 'ਚ ਵੀ ਕਰਨ ਦੀ ਕਰਦੀ।
ਹੁਣ ਆਸਟ੍ਰੇਲੀਆ ਜਾ ਕੇ ਤੇਰੀ ਮਾਸੀ ਨੇ ਚੁੱਲ੍ਹੇ ਬਣਾਇਆ ਕਰਨੇ, ਉੱਥੇ ਨਾ ਗਾਵਾਂ ਖੁੱਲੀਆਂ ਹੀ ਹੁੰਦੀਆਂ, ਉਹ ਲੱਭਿਆ ਕਰੂਗੀ ਗੋਹ ਪੱਥ ਲਾਂ ਜਾਂ ਪੱਥ।
ਅੱਛਾ, ਆਹੀ ਕੰਮ ਕਰਨਾ।
ਉਹ ਪਤਾ ਉਹ ਪਾਥੀਆਂ ਜਿਹੜੀਆਂ ਐਮਾਜ਼ੋਨ ਤੇ ਵੀ ਉਹ ਵੇਚ ਦਿੰਦੇ ਹੁੰਦੇ ਆ।
ਹਾਂ, ਤੁਸੀਂ ਵੇਚਣ ਲੱਗ ਜਾਓ ਚੰਗਾ, 20-20 ਡਾਲਰ ਦੀ ਇੱਕ ਪਾਥੀ।
ਆ ਇਹੀ ਕੰਮ ਰਹਿ ਗਿਆ ਹੁਣ ਅੱਗੇ।
ਇੱਥੇ ਚੰਗੀ ਤਰ੍ਹਾਂ ਜੋੜ ਲਾਓ ਇਹਨੂੰ।
ਇਹ ਵੈਰੀ ਗੁੱਡ।
ਸਾਡੇ ਕੋਲੇ ਰਹੀ ਨਾ ਤੂੰ ਮਹੀਨਾ ਕੁ, ਤੈਨੂੰ ਸਾਰੇ ਕੰਮ ਸਿਖਾ ਦਾਂਗੇ।
ਲਾਈ ਕਿੰਨੀ ਸੋਹਣੀ ਲੱਗਣ ਡਈ।
ਉਹ ਦੜੁੱਕੀ ਲਾਈ ਆ, ਇੱਥੇ ਚੰਗੀ ਤਰ੍ਹਾਂ ਲਾ ਖਾਂ ਮੋਰੇ ਜੇ ਤਾਂ
ਨਹੀਂ, ਆ ਵੇਖੋ ਤਾਂ ਸਹੀ ਕਿੰਨੇ ਸੋਹਣੀ ਲੱਗਣ ਡਈ।
ਮੋਰੇ
ਮਿੱਟੀ ਰਲਾਈ ਨਹੀਂ ਵਧੀਆ, ਕਿਸੇ ਕੰਮ ਦੀ ਮਿੱਟੀ ਨਹੀਂ ਰਲਾਈ।
ਕਿਉਂ ਨੀ ਰਲਾਈ? ਜਿਹੜਾ ਫੇਰੇ ਉਹ ਹੀ ਰਲਾਉਂਦੇ।
ਮੈਂ ਫਿਰ ਵੀ ਮੈਨੇਜ ਕਰਕੇ ਕਰਨ ਡਈ ਆ ਕਿ ਹਾਂ ਸੋਹਣਾ ਇਹਨਾਂ ਦਾ ਚੁੱਲ੍ਹਾ ਸੋਹਣਾ ਬਣ ਜੇ ਕਿਤੇ।
ਲੈ ਨੂੰ ਲੱਲੇ ਲਾ ਤੇ
ਇਹ ਚੁੱਲ੍ਹਾ ਆਪਾਂ ਸਾਂਭ ਕੇ ਰੱਖਣਾ, ਠੀਕ ਆ?
ਤੁਹਾਨੂੰ ਲੋਕੀ ਦੂਰੋਂ ਦੂਰੋਂ ਮੇਰਾ
ਸਾਂਭਣਾ ਕੀ ਹੈ, ਇਹਦੇ ਸ਼ਾਮ ਤੱਕ ਟੁੱਟ ਜਾਣਾ ਮੈਨੂੰ ਲੱਗ।
ਚੁੱਲ੍ਹਾ ਸਾਰੇ ਲੋਕੀ ਹੁਣ
ਬਾਹਰ ਵੀ ਮਿੱਟੀ ਫੇਰ ਦੋ ਕਿ ਅੰਦਰ ਹੀ ਲਾਈ ਆਉਣੀ ਹੈ?
ਪਹਿਲਾਂ ਅੰਦਰਲਾ ਕੰਪਲੀਟ ਕਰੀਏ।
ਇੱਥੋਂ ਸਾਰੇ ਉੱਚਾ ਨੀਵਾਂ ਸਾਰਾ ਕੋਈ ਨਾ ਰਵੇ ਇੱਥੇ ਪਾਸਾ।
ਹਾਂ, ਕਿ ਕੋਈ ਚੀਜ਼ ਰੱਖੀ ਵੀ ਜਾਵੇ। ਹੋਰ ਅਸੀਂ ਕੜਾਈ ਰੱਖੀਏ ਤੇ ਚੁੱਲ੍ਹਾ ਦੁੜਮ।
ਕੜਾਈ ਤੇ ਸਬਜ਼ੀ ਸਾਰੀ ਬਾਹਰ।
ਨਹੀਂ ਨਹੀਂ, ਵੇਖੀ ਜਾਇਓ, ਜਦੋਂ ਜਦੋਂ ਤੁਸੀਂ ਇਹਨੂੰ ਯੂਜ਼ ਕਰੋਗੇ ਉਦੋਂ ਉਦੋਂ ਮੇਰੀ ਯਾਦ ਤੁਹਾਨੂੰ ਸਤਾਊਗੀ ਵੀ ਇੰਨਾ ਕੰਮ ਕਿਉਂ ਕਰਾਇਆ ਸੀ।
ਯਾਦ ਤਾਂ ਉਦੋਂ ਹੀ ਆਊਗੀ ਨਾ ਜਦੋਂ ਇਹ ਖਿਲਰ ਗਿਆ ਤੇ ਸਾਰਾ ਕੁਝ ਬਸ ਢਹਿ ਢੇਰੀ ਹੋ ਗਿਆ। ਆਹ ਤਾਂ ਹੁਣੇ ਹਿੱਲੀ ਜਾਂਦਾ।
ਮਾਸੀ ਉਹਨਾਂ ਦੇ ਵੀ ਵਾਪਸ ਜਾਣ ਚ ਬਾਅਦ ਥੋੜੇ ਦਿਨ ਹੀ ਰਹਿ ਗਏ ਵਿਚਾਰੇ। ਮਿਸ ਕਰੋਗੇ ਤੁਸੀਂ ਇੰਡੀਆ ਨੂੰ?
ਬਹੁਤ ਜ਼ਿਆਦਾ। ਥੋੜੇ ਦਿਨ ਜਾ ਕੇ ਤਾਂ ਮੇਰਾ ਮਹੀਨਾ 2 ਮਹੀਨੇ ਦਿਲ ਹੀ ਨਹੀਂ ਲੱਗਣਾ। ਮੈਂ ਫਿਰ ਆਪਦੀ ਸਹੇਲੀ ਨੂੰ ਫੋਨ ਕਰਦੀ ਨਹੀਂ, ਮੈਂ ਇੰਡੀਆ ਸਦਾ ਲਈ ਚੱਲ ਜਾਣਾ। ਉਹ ਕਹਿੰਦੀ ਤੂੰ ਇੱਕ ਵਾਰੀ ਏਦਾਂ ਹੀ ਕਹਿੰਦੀ ਹੁੰਦੀ ਆ।
ਜਿਹੜੇ ਇੱਧਰਲੇ ਉਹ ਵੀ ਰੋਂਦੇ ਆ ਵੀ ਅਸੀਂ ਜਾਈਏ ਹੈਂ, ਤੇ ਜਿਹੜੇ ਉੱਧਰਲੇ ਉਹ ਵੀ ਰੋਂਦੇ ਆ।
ਇੱਧਰ
ਕੁੱਲ ਮਿਲਾ ਕੇ ਸਾਰੇ ਦੁਖੀ ਆ ਜਿਹੜੇ ਇੱਧਰਲੇ ਆ।
ਆਪਾਂ ਚੁੱਲ੍ਹੇ ਤੇ ਫੋਕਸ ਕਰੋ, ਚੁੱਲ੍ਹੇ ਤੇ ਫੋਕਸ ਕਰੋ।
ਹੈਂ?
ਚੁੱਲ੍ਹਾ ਨਾ ਦੁਖੀ ਹੋਵੇ ਬਸ।
ਨਹੀਂ ਨਹੀਂ, ਆਹ ਚੁੱਲ੍ਹਾ ਤੇ ਇੱਕ ਨੰਬਰ ਬਣ ਗਿਆ, ਵੈਰੀ ਗੁੱਡ।
ਮਜ਼ਬੂਤ ਜਿਹਾ ਬਣ ਗਿਆ ਵੈਸੇ ਹਨਾ।
ਇਹ ਆ ਅੰਬੂਜਾ ਸੀਮੈਂਟ ਨਾਲ ਬਣਾਇਆ ਭੈਣ ਜੀ, ਇਹ ਮਾੜਾ ਮੋਟਾ ਚੁੱਲ੍ਹਾ ਨਹੀਂ ਆ।
ਇਧਰੋਂ ਤਾਂ ਆਏ ਆ ਵਿਚਾਰਾ ਇੱਕ ਪਾਸੇ ਜਿਵੇਂ ਫੋੜੇ ਨਿਕਲੇ ਹੁੰਦੇ।
ਕਿੱਧਰ?
ਤੁਸੀਂ ਮਿੱਟੀ ਪਾਉਣੇ ਵਾਲੀ ਪਿਓਈ ਸੀਗੀ।
ਚੁੱਲ੍ਹਾ ਬਿਮਾਰ ਹੋ ਗਿਆ, ਚੁੱਲ੍ਹੇ ਦੇ ਭੂੰਡ ਲੜ ਗਈ।
ਫਿਨਿਸ਼ਿੰਗ, ਹੁਣ ਫਿਨਿਸ਼ਿੰਗ ਕਰਨ ਦੇ।
ਇੱਧਰ ਵੀ ਲਾਓ ਨਾ, ਇੱਧਰ ਤਾਂ ਦੱਸ ਉਹ ਵਿਚਾਰਾ।
ਬਾਹਰੋਂ ਤਾਂ ਵਿਚਾਰਾ ਉਹੀ ਆ, ਫੇਸ ਪਾਊਡਰ ਨਹੀਂ ਲਾਇਆ ਬਾਹਰਲੇ ਪਾਸੇ।
ਵੈਸੇ ਇੰਨੀ ਉਮੀਦ ਹੈ ਨਹੀਂ ਸੀ ਆਪਾਂ ਨੂੰ ਜਿੰਨਾ ਸੋਹਣਾ ਬਣਾਤਾ ਹੈ।
ਹਾਂ, ਤੁਸੀਂ ਕੀ ਸਮਝਿਆ?
ਕੰਮ ਵਧੀਆ ਕਰ ਲੈਣਾ ਨਾ। ਮੈਂ ਪਾਥੀਆਂ ਪੂਥੀਆਂ ਵੀ ਜੇ ਮੰਨ ਲਓ ਕੱਲ ਨੂੰ ਵੀ ਪਥਾਉਣੀ ਹੋਇਆ ਤੇ ਆਪਾਂ ਸੋਚ ਸਕਦੇ ਆ ਕਿ ਹਨਾ।
ਹਾਂ, ਹੁਣ ਮੈਂ ਆਉਣਾ ਹੀ ਨਹੀਂ।
ਆਪਾਂ ਖੁਰਲੀ ਬਣਾਉਣੀ ਸੀ ਨਾ।
ਹਾਂ ਯਾਰ ਸੱਚ,
ਸਾਰਾ ਕੁਝ ਹੋਰ ਵੀ ਸੋਚ ਲਓ, ਹੋਰ ਵੀ ਸੋਚ ਲਓ।
ਇੱਕ ਦੋ ਕੰਮ ਹੋਰ ਰਹਿੰਦੇ, ਬਾਕੀ ਤੇ ਚਲੋ ਰੈਗੂਲਰ ਵਿੱਚ ਹੁੰਦੇ ਰਹਿੰਦੇ ਆਪਣੇ।
ਹਾਂ
ਚਲੋ ਕੋਈ ਨਹੀਂ, ਉਹ ਆਪਾਂ ਪੂਰਾ ਕਰਾ ਲਈਏ ਫੇਰ।
ਹੋਰ ਨਾ ਮਿਸਤਰੀ ਸਾਡਾ ਸੁਣ ਕੇ ਅੱਧ ਵਿਚਕਾਰ ਚ ਭੱਜ ਜੇ ਕਿ ਭਾਜੀ ਧੱਕਾ ਨਾ ਕਰੋ।
ਅੱਡੇ ਨੇ ਮਾਲ ਦੇ ਜਿਹੜੇ ਖਾਦੇ ਨੇ ਦੋ ਜਣੇ ਨੇ।
ਜੱਜ ਸਾਹਿਬ, ਮੋਮੋਸ ਵਾਲੇ ਦਿਨ ਤਾਂ ਤੁਸੀਂ ਮੇਰੇ ਨਾਲ ਨਹੀਂ ਸੀ।
ਤੇ ਅੱਜ ਚੁੱਲ੍ਹਾ ਨਹੀਂ ਚਾਹੀਦਾ ਬਣਾਇਆ, ਵੇਖ ਚੁੱਲ੍ਹਾ ਬਣਾਇਆ
ਬੇਬੇ, ਬੇਬੇ ਕਿਵੇਂ ਬਣਿਆ ਚੁੱਲ੍ਹਾ?
ਏਦਾਂ ਨਾ ਕਰੋ, ਉਸ ਦਿਨ ਮੇਰੇ ਨਾਲ ਸੀ।
ਬੇਸਵਾ ਦਾ ਚੁੱਲ੍ਹਾ। ਮੂਹਰੇ ਮਿੱਟੀ ਲਾ ਬਾਬਾ ਸਾਰੀ, ਮੂਹਰੇ ਮਿੱਟੀ ਲਾ ਵਧੀਆ।
ਬੇਬੇ ਵਧੀਆ ਬਣਾਇਆ, ਉਦੋਂ ਤਾਂ ਨਾਲ ਸੀਗੀ ਕਿ ਮੋਮੋਸ।
ਉਹ ਥੱਲੇ ਲਾ, ਥੱਲੇ ਥੱਲੇ ਲਾ ਮਿੱਟੀ। ਆ ਇਹਦੇ ਮੂਹਰੇ ਲਾ, ਇਹਦੇ ਮੂਹਰੇ ਲਾ, ਇੱਧਰ ਕਰ ਦੇ।
ਬੇਬੇ ਮੰਮੀ ਵੀ ਨਾਲ ਲੱਗੀ ਹੋਈ ਹੈ ਤਾਂ।
ਮੰਮੀ ਨੂੰ ਤਾਂ ਲੱਗਣਾ ਹੀ ਹੈ, ਹਰ ਪਤਾ ਕਰਾਉਣੀ ਹੈ।
ਕਿਵੇਂ ਬਣਿਆ ਚੁੱਲ੍ਹਾ?
ਤੂੰ ਇਸ ਤਾਂ ਨਾਲੋਂ ਵੀ ਭੈੜਾ ਬਣਾ ਦਿੱਤਾ। ਚੱਜ ਦਾ ਤਾਂ ਬਣਾ ਚੁੱਲ੍ਹਾ।
ਉਹ ਥੋੜੇ ਥੋੜੇ ਫੋੜੇ ਨਿਕਲੇ।
ਚੱਲ ਉਤਰਾਂ ਸਾਫ ਨੂੰ ਤਾਂ ਕੁਛ ਨਹੀਂ ਹੁੰਦਾ, ਸਿੱਧਾ ਦਾ ਕਰ ਲੈ। ਮੂਹਰੇ ਲਾਓ ਮਿੱਟੀ, ਮੱਥੇ ਨੂੰ ਮਿੱਟੀ ਲਾ, ਮੱਥਿਆਂ ਨੂੰ।
ਮੱਥੇ ਕਿੱਥੇ?
ਆਪਦੇ ਮੱਥੇ ਨੂੰ।
ਆ ਵੇ ਮੂਹਰੇ ਮੂਹਰੇ ਆ ਮੱਥੇ ਨੂੰ।
ਹਰਮਨ ਦੇ ਮੱਥੇ ਨੂੰ ਲਾਵਾਂ ਮੈਂ।
ਫੇਰ ਆ ਤੇ ਆ ਮੂਹਰੇ ਲਾ, ਮੂਹਰੇ ਇੱਥੇ ਆ ਖਿੱਚ, ਐ ਗੱਟੂ ਖਿੱਚ ਮਾੜਾ ਜਿਹਾ ਤੈਨੂੰ।
ਹਾਂ ਬੇਬੇ ਤੂੰ ਨਾ ਹੱਥ ਲਵੇਟ ਲਈ ਆਪਦੇ।
ਇਹ ਆ ਮੂਹਰੇ ਲਾ ਮਿੱਟੀ, ਆ ਥੱਲੇ ਜਿੱਥੇ ਨਵਾਣ ਇੱਥੇ ਲਾ, ਹੋਰ ਲਾ, ਚੌੜਾ ਜਿਹਾ ਕਰ, ਚੌੜਾ ਜਿਹਾ।
ਹਾਂ ਬੇਬੇ ਡਰਾਈ ਜਾਂਦੇ ਆ ਮੈਨੂੰ ਤਾਂ।
ਨਾ ਡਰੋਂ ਤੇ ਨਾ ਆ ਆ ਕਰ ਆ।
ਮੈਂ ਤਾਂ ਜਿਹੜਾ ਬਣਨਾ ਸੀ ਉਹ ਨਹੀਂ ਬਣਨਾ।
ਉਹ ਅੰਕਲ ਵੀ ਆ ਗਏ ਉਧਰੋਂ।
ਤੂੰ ਮੇਰੀ ਗੱਲ ਮੇਰੀ ਗੱਲ ਸੁਣ ਲੈ।
ਆਹ ਤਾਂ ਕਿੰਨਾ ਵੱਡਾ ਫੋੜਾ ਹੈ।
ਇਹਦਾ ਕੋਈ ਨਹੀਂ, ਇਹਦਾ ਕੋਈ ਨਹੀਂ।
ਬੇਬੇ ਦੀ ਗੱਲ ਸੁਣ ਲਓ।
ਮੇਰੀ ਮੋਨਾ ਤੇ ਝਾਕ ਅਤਾਲੀ ਨਾ ਥੱਲੇ ਟੱਕ ਨੂੰ ਤਾਂ ਨੂੰ ਆ ਜੇ ਮੂਹਰੇ।
ਗੱਲਾਂ ਗੱਲਾਂ ਚ ਆਏ ਜਾ ਕੇ।
ਚੱਕ ਦੀ ਸੌਖਾ ਕਹਿਣਾ ਸੌਖਾ ਵਾ, ਪਰ ਆ ਕਿਵੇਂ ਚੱਕਾ ਮੋਟੀ ਮੋਟੀ।
ਮੈਂ ਬਣਾ
ਮੇਰੇ ਨੂੰ ਲਵੇੜ ਦਾ ਮੂੰਹ ਤੇ ਮਾਰ।
ਬੇਬੇ ਦੱਸੋ, ਦੱਸੋ ਕੀ ਬਣਾਉਂਦੇ ਰਹੇ ਤੁਸੀਂ?
ਬੇਬੇ ਆਪ ਵਾਧੂ।
ਚੁੱਲ੍ਹੇ ਬਣਾਉਂਦੀ ਰਹੀ ਮੈਂ, ਚੁੱਲ੍ਹੇ ਹਾਰੀਆਂ ਵੀ ਬਣਾਉਂਦੀ ਰਹੀ, ਚੁੱਲ੍ਹੇ ਵੀ ਬਣਾਉਂਦੀ ਰਹੀ ਹਾਂ।
ਬੇਬੇ, ਨਿੱਕੇ ਹੁੰਦੇ ਆਪਾਂ ਕਿੰਨੇ ਬਣਾਉਂਦੇ ਹੁੰਦੇ ਸੀਗੇ।
ਤੂੰ ਹੋਰ ਨਾ ਪਾਟੇ ਤੁਸੀਂ ਲੱਗੇ ਰਹਿੰਦੇ ਤੂੰ ਤਾਂ ਐ ਸਿੱਧੀ ਕਰਕੇ
ਅੰਕਲ ਜੀ ਵੀ ਆ ਗਏ ਆ।
ਡੈਡੀ, ਚੁੱਲ੍ਹਾ ਕਿਵੇਂ ਬਣਿਆ?
ਥੱਲੇ ਹੋਰ ਨਾ।
ਮੈਂ ਪਤਾ ਕਿਉਂ ਨਹੀਂ ਸੀ ਖਾਦੇ ਮੋਮੋਸ?
ਆਓ, ਇਹ ਕੀ ਕਹਿਣ ਦੇ?
ਮੋਮੋਸ ਕਾਹਤੋਂ ਨਹੀਂ ਸੀ ਦੋ ਖਾਦੇ ਜਿਹੜੇ ਰਹਿ ਗਏ ਸੀ?
ਹਾਂ
ਕਿਉਂਕਿ ਮੰਮੀ ਤਾਂ ਖਾਈ ਜਾਂਦੀ ਸੀ, ਰੋਟੀ ਦੋਵੇਂ ਜਾਣੇ ਵੇਖੀ ਜਾਂਦੇ ਸੀ।
ਬੇਅੰਤ, ਤੂੰ ਮੇਰੀ ਸੁਣ, ਅਸੀਂ ਤਾਂ ਬੈਠੇ ਐ ਵੇਖੀ ਜਾਈਏ ਇਹਨਾਂ ਦੇ ਮੂੰਹ ਵੱਲ, ਇਹ ਚੱਕੜ ਮਾਊਸ ਮੂੰਹ 'ਚ ਚੱਕੜ ਮਾਊਸ।
ਉਹ ਤਾਂ ਹੀ ਲਾਸਟ ਵਾਰ ਤਾਂ ਹੀ ਛੱਡਤੇ ਸੀ। ਮੈਂ ਕਿਹਾ ਇਹਨੇ ਤਾਂ ਛੱਡਣਾ ਨਹੀਂ ਦੀਦੀ ਨੇ।
ਨਹੀਂ, ਵਧੀਆ ਬਣ ਗਿਆ।
ਨੀ ਮਾਸੀ ਨੂੰ ਪੁੱਛਣਾ ਕਿਵੇਂ ਦਾ ਲੱਗ ਰਿਹਾ।
ਆਏ।
ਅੱਜ ਤੁਸੀਂ ਮਿਸਤਰੀ ਦਾ ਕੰਮ ਸ਼ੁਰੂ ਕੀਤਾ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਹੁਣ ਉੱਥੇ ਆਸਟ੍ਰੇਲੀਆ ਜਾ ਕੇ ਕਰੇ,
ਠੀਕ ਸੀਗਾ, ਅਜੇ ਐਕਸਪੀਰੀਅੰਸ ਨਹੀਂ ਸੀ ਇੰਨਾ, ਪਰ ਮੈਂ ਵਧੀਆ ਬਣਾ ਲਿਆ ਬਹੁਤ। ਪਹਿਲੀ ਵਾਰ ਬਣਾਇਆ ਪਰ ਕਿੰਨਾ ਸੋਹਣਾ।
ਵੈਰੀ ਗੁੱਡ। ਕਿਵੇਂ ਬੇਬੇ?
ਆਸਟ੍ਰੇਲੀਆ 'ਚ ਜਾ ਕੇ ਚੁੱਲ੍ਹੇ ਬਣਾਉਣੇ ਨਾ ਸ਼ੁਰੂ ਕਰ ਦੇ ਵੀ ਕੰਮ ਤੇ ਜਾਇਆ ਕਰੀ।
ਨਹੀਂ ਨਹੀਂ, ਉੱਥੇ ਕਾਹਤੋਂ ਬਣਾਉਣੇ ਮੈਂ?
ਆਹੋ,
ਅੰਕਲ ਜੀ, ਕਿੰਨੇ ਨੰਬਰ ਦਿਓਗੇ 10 ਦੇ ਵਿੱਚੋਂ?
ਦੋ ਹੀ ਦੇਣੇ, ਕੋਈ ਨੰਬਰ ਨੰਬਰ ਨਹੀਂ, ਜਿੰਨਾਂ ਨੇ ਜਿੱਤਦਾ ਥੋੜਾ ਜਿਹਾ ਨੰਬਰ ਦੇਣੇ ਇਹਨੂੰ।
ਮੋਮਸ ਵੀ ਦੋ ਹੀ ਦਿੱਤੇ ਸੀ ਆਪਾਂ ਨੂੰ।
ਹਾਂ, ਤੇ ਮੋਮ ਸਿੰਘ ਸਾਨੂੰ ਦੋ ਹੀ, ਇੱਕ ਚਿੱਟਾ ਸੀ ਮੈਂ ਤਾਂ ਇੱਕ
ਮੈਂ ਤਾਂ ਦੇ ਹੀ ਦਿੱਤੇ ਸੀਗੇ ਇੰਡੀਆ।
ਹਾਂ, ਆਓ 8 ਨੰਬਰ ਦੇ ਤੇ।
10 ਤੋਂ 8 ਨੰਬਰ ਮਿਲ ਗਏ ਨੇ।
ਇੱਕ ਟੁੱਟਿਆ ਜਿਹਾ ਸੀ, ਸੋਨੀ ਮੈਨੂੰ ਦੀ ਲੈ ਬੇਬੇ ਤੂੰ ਖਾ ਲੈ। ਇੱਕ ਖੱਟਾ ਜਿਹਾ ਸੀ, ਮੜ ਲੈ ਬੇਬੇ ਤੂੰ ਲੈ।
ਖੱਟਾ ਕਿਹੜਾ ਸੀਗਾ?
ਹਾਂ,
ਫਰਾਈਡ ਜਿਹੜਾ ਸੀ।
ਆਹੋ, ਦੋ ਹੀ ਛੱਡੇ ਅਸੀਂ ਤਾਂ ਕਿਤੇ ਹੋਰ ਨੰਬਰ
ਅੱਛਾ।
ਉਹ ਵੀ ਮੈਂ ਹੀ ਛੱਡਾ ਤੇ, ਕਿਉਂਕਿ ਮੈਂ ਕਿਹਾ ਮੈਂ ਹੀ ਹਾਰ ਮੰਨ ਲੈਣੀ ਆ।
ਵਾਹ ਜੀ ਵਾਹ, ਸਾਨੂੰ ਆ ਹੱਥ ਪਾਸੇ ਕਰਿਓ, ਇੰਨੀ ਉਮੀਦ ਹੈ ਨਹੀਂ ਪਰ ਮੰਮੀ
ਬਣਾ ਦਿੱਤਾ। ਚੱਲ ਵਿਚਾਰੀ ਨੇ ਬਣਾ,
ਬਣਾ ਤਾ।
ਸੋਹਣਾ ਬਣਾਤਾ ਕਹੋ।
ਹਾਂ ਸੋਹਣਾ ਹੀ ਬਣਾਤਾ ਵਿਚਾਰੀ। ਮੈਂ ਤੇ ਨਾ ਸੀ, ਇਹ ਬਾਹਰੋਂ ਆਈ ਸੀ ਨਾ, ਰੋਟੀ ਵੀ ਐ ਖਾਂਦੀ ਆ। ਮੈਂ ਕਿਹਾ ਚੁੱਲ੍ਹਾ ਕਿੱਧਰੋਂ ਬਣਾ ਦੂੰ,
ਪਰ ਚੁੱਲ੍ਹਾ ਬਣਾਤਾ ਜੇ।
ਚੁੱਲ੍ਹਾ ਕਿੱਧਰੋਂ ਬਣਾ ਦੂਗੇ ਤੇ
ਲਓ ਜੀ, ਚੁੱਲ੍ਹਾ ਤੇ ਬਣ ਗਿਆ ਪੂਰਾ ਆਪਣਾ ਇੱਕ ਨੰਬਰ। ਹਾਂਜੀ, ਕਿਵੇਂ ਲੱਗ ਰਿਹਾ?
ਬਸ ਠੀਕ ਹੀ ਲੱਗ ਰਿਹਾ। ਮਾਫ, ਨਹੀਂ ਨਹੀਂ, ਮਾਫ ਕਰ ਦੋ ਅੱਜ ਮੈਨੂੰ
ਹੋਰ ਕੰਮ ਕਰਾਈਏ ਕਿ ਮੰਮੀ
ਚੱਲ ਬਸ ਕਰ ਹੁਣ, ਮਾਫ ਕਰ ਦੋ ਵਿਚਾਰੀ ਨੂੰ।
ਵੀ ਮੈਂ ਜਿਹੜੇ ਦੋ ਮੋਮੋਸ ਛੱਡੇ ਸੀ ਮੰਮੀ ਤੇ ਡੈਡੀ ਦੇ ਲਈ, ਮਾਫ ਕਰ ਦੋ ਭਰਾਵਾ, ਮਾਫ ਕਰ ਦਿਓ।
ਹੋਰ ਕੰਮ ਕਰਾਈਏ ਕਿ ਰਹਿਣ ਦੀ?
ਨਹੀਂ ਨਹੀਂ, ਬਸ ਹੁਣ ਵਿਚਾਰੀ ਨੂੰ ਬਸ ਕਰ, ਫੇਰ ਇਹਨੇ ਆਇਆ ਵੀ ਨਹੀਂ ਕਰਨਾ ਆਪਣੇ ਕੋਲ।
ਚੱਲ ਬਸ ਥੱਕ ਗਈ, ਨਾ ਕਰਾਓ ਇੰਨਾ ਹੀ ਵੇਲੇ, ਫੇਰ ਆਖੂਗੀ ਮੈਂ ਨਹੀਂ ਉੱਥੇ ਜਾਣਾ, ਕੋਈ ਤੇ ਕੰਮ ਕਰਾਉਂਦੇ ਮੋਮ ਖਾਣੇ ਸੌਖੇ ਆ।
ਸੋ ਚਲੋ ਜੀ, ਇਹ ਤੇ ਆਪਣਾ ਚਲੋ ਹਾਸਾ।
ਉਹ ਤਾਂ ਹੀਰੇ ਨੂੰ ਢੇਰੀ ਕਰ ਦਿੱਤਾ ਦਾ ਬਹਿ ਕੇ ਚੌਕੜੇ ਜਾਓ ਕੋਕ ਪੀਏ ਜਾਈਏ ਕੋਕ।
ਬੇਬੇ ਨੂੰ ਕੱਲੀ ਕੱਲੀ ਗੱਲ ਚੇਤੇ ਆ। ਸੋ ਇਹ ਆਪਣਾ ਜਿਹੜਾ ਹਾਸਾ ਮਜ਼ਾਕ ਸੱਜਣੋ ਚੱਲਦਾ ਹੀ ਰਹਿੰਦਾ। ਸੋ ਕਿਵੇਂ ਗੁੱਡ ਸੀ ਐਕਸਪੀਰੀਅੰਸ?
ਬਹੁਤ ਗੁੱਡ ਸੀ।
ਤੁਸੀਂ ਦੱਸਿਓ ਪਾਥੀਆਂ ਕਿਵੇਂ ਪੱਥੀਆਂ, ਚੁੱਲ੍ਹਾ ਕਿਵੇਂ ਬਣਾਇਆ, ਸਾਰਾ ਕੁਝ ਵਲੌਗ।
ਪਾਥੀਆਂ ਕੀ ਦਸਤਾਨੇ ਚੜਾ ਕੇ ਪੱਥੇ ਕੇ ਉਤਰਾ ਹੀ
ਨਹੀਂ ਨਹੀਂ ਬੇਬੇ, ਉਵੇਂ ਹੀ ਹੱਥਾਂ ਨਾਲ।
ਚੜਾਈਆਂ ਨੇ, ਦਸਤਾਨੇ ਚੜਾਏ।
ਨਾ ਨਾ। ਸੋ ਸੱਜਣੋ, ਵਲੌਗ ਦੱਸਿਓ ਕਿੱਦਾਂ ਲੱਗਾ।
ਚੜਾਉਣ ਨਹੀਂ ਦਿੱਤਾ ਇਹਨੇ।
ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ।
ਚੱਲ ਬਹੁਤ ਗੁੱਡ ਹੋ ਗਿਆ ਕੰਮ ਤੇਰਾ, ਗੁੱਡ ਹੋ ਗਿਆ।
ਬੇਬੇ ਉਧਰ ਕੋ ਅਟੈਂਡਿੰਗ ਨਹੀਂ ਕਰਨ ਦਿੰਦੇ ਪਏ। ਸੋ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਖੁਸ਼ ਰਹਿ, ਖੁਸ਼ ਰੱਖਿਆ ਕਰ, ਚੜ੍ਹਦੇ ਕੱਲਾ ਚੁੱਲ੍ਹੇ ਬਣਾਉਣਾ ਦਾ।
ਓਕੇ ਜੀ, ਬਾਏ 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 ਬੇਬੇ।
Bye bye bye.
Okay ਜੀ, thank you ਮਿਸਤਰੀ ਸਾਹਿਬ, ਧੰਨਵਾਦ, ਬਾਏ ਬਾਏ।